ਪਰਮਜੀਤ ਕੋਚ ਦਾ ਵੀ ਧੰਨਵਾਦ। ਅਗਲੀ ਰੇਡ ਮੁੰਡਾ ਖੀਵੇ ਵਾਲਾ ਫੇਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਹੁਣ ਦੇਖਣਾ ਵੀ ਕੁਲਵੀਰ ਜਟਾਣਿਆਂ ਦਾ ਵੀ ਤਿਆਰ ਹੈ, ਨਾਲ ਕਹਿੰਦੇ ਬੁਲਟ ਵੀ ਤਿਆਰ ਹੈ, ਨਾਲ ਕਹਿੰਦੇ ਟਾਰਜਨ ਵੀ ਤਿਆਰ ਹੈ। ਪਈ ਹੋਈ ਰੇਡ ਤੇ ਕੌਣ, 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 ਕਿਹੜਾ ਬੱਲੇ ਬੱਲੇ ਕਰਾਵੇਗਾ? ਹੇ
ਇੱਥੇ, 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 ਇੱਥੇ ਝੋਟਾ ਅੜ ਗਿਆ, ਝੋਟਾ ਅੜ ਗਿਆ, ਝੋਟਾ ਅੜ ਗਿਆ, ਝੋਟਾ ਅੜ ਗਿਆ। ਬੱਲੇ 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 ਬੱਲੇ, ਸਿਰਾ ਹੋਣ ਲੱਗਾ, ਸਿਰਾ ਹੋਣ ਲੱਗਾ, ਅੱਤ ਹੋ ਗਈ।
ਖੀਰਾਂ ਵਾਲੀ ਹੈ ਬੁਲਟ। ਕਬੱਡੀ ਹੋ ਰਹੀ ਹੈ, ਟੌਪ ਦੀ ਕਬੱਡੀ ਹੋ ਰਹੀ ਹੈ ਝੰਡਾ ਕਲਾਂ ਦੀ ਧਰਤੀ ਤੇ। ਦਸ਼ਮੇਸ਼ ਸਪੋਰਟਸ ਕਲੱਬ ਦੇ ਵੱਲੋਂ ਮੇਲਾ ਕਰਵਾਇਆ ਜਾ ਰਿਹਾ ਹੈ। ਲਓ ਕਹਿੰਦੇ ਖੀਵੇ ਪਿੰਡ ਵਾਲਾ ਹੈ। ਕਦੇ ਜਾਦੂ ਦੀ ਗੱਲ, ਕਦੇ ਲੱਭੂ ਦੀ ਗੱਲ। ਪਈ ਹੋਈ ਰੇਡ ਇੱਕ ਪਾਸੇ ਖੀਰਾਂ ਵਾਲੀ ਆ, ਬੁਲਟ ਹੋ ਗਿਆ ਮੂਹਰੇ। ਲਓ ਦੋ ਖਿਡਾਰੀਆਂ ਦੇ ਦਰਮਿਆਨ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਇਹ ਆ ਖੀਰਾਂ ਵਾਲੀ ਆ ਹਰਮਨ ਬੁਲਟ, ਤਰਸੇਮ ਪੜਾਲ ਦਾ ਪੋਤਰਾ। ਗੱਲ ਕਹਿੰਦੇ ਮੁਸ਼ਕਲ ਬਣਾ ਗਿਆ। ਏ ਹੁਣ ਨਹੀਂ ਗੱਲ ਮੁਸ਼ਕਲ ਚਾਹੀਦੀ। ਜੇ ਬਣਨਾ ਕਿਸੇ ਚੰਗੇ ਵਰਗੇ ਬਣੋ, ਮਾੜਿਆਂ ਤੋਂ ਪਾਸਾ ਵੱਟੋ, ਤਾਂ ਹੀ ਸਾਡਾ ਸਮਾਜ ਚੰਗਾ ਬਣ ਸਕਦਾ ਹੈ। ਆਓ ਸਾਹਮਣੇ ਕਹਿੰਦੇ ਫੇਰ ਕਹਿੰਦੇ ਉੱਚੇ ਵੇਟ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲਓ ਸਾਹਮਣੇ ਦੋ ਖਿਡਾਰੀਆਂ ਦੇ ਦਰਮਿਆਨ, ਪਰ ਨੰਬਰ ਕਹਿੰਦੇ ਖੀਰਾਂ ਵਾਲੀ ਦਾ ਹੈ। ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ ਝੰਡਾ ਕਲਾਂ ਦੀ ਧਰਤੀ ਤੇ, ਧੱਕ ਤੇ ਪੈਣੀ ਹੈ।
ਉਧਰ ਲੱਭੂ ਮੋਰੀ ਵਾਲੇ ਨੂੰ ਬੇਨਤੀ ਹੈ ਵੀ ਆਪਣੇ ਸਾਥੀਆਂ ਨਾਲ ਸੰਪਰਕ ਕਰ ਲੈ।
ਖੀਰਾਂ ਵਾਲੀ ਹੈ।
ਬੁਲਟ, ਬੁਲਟ ਤੇ ਸੱਤੀ, ਸੱਤੀ ਤੇ ਬੁਲਟ। ਹਰ ਜੋ ਪਾਸੇ ਮਾਨਸਾ, ਮਾਨਸਾ ਤੇ ਕਪੂਰਥਲਾ, ਕਪੂਰਥਲਾ ਤੇ ਮਾਨਸਾ, ਮਾਨਸਾ ਤੇ ਕਪੂਰਥਲਾ।
ਬਾਈ
ਪ੍ਰਮਾਤਮਾ ਦੀ ਮਿਹਰ ਹੈ।
ਗੱਲ ਜੁਰਤਾਂ ਦੀ ਹੈ, ਗੱਲ ਦਲੇਰੀਆਂ ਦੀ ਹੈ, ਗੱਲ ਬਲੱਡ ਲਾਈਨ ਦੀ ਹੈ, ਗੱਲ ਅਣਖਾਂ ਦੀ ਹੈ। ਆਓ ਸਾਹਮਣੇ ਕਹਿੰਦੇ ਲੱਭੂ ਨੇ ਕਬੱਡੀ ਫੈਸਲੇ ਹੋ ਜਾਣੇ ਆ। ਥੋੜਾ ਸਮਾਂ ਬਾਕੀ ਹੈ, ਥੋੜੇ ਨੰਬਰ ਬਾਕੀ ਹੈ। ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਿਆ ਮੂਹਰੇ। ਘਾਂਗੇ ਵਾਲਾ ਤੇ ਬੁਲਟ, ਘਾਂਗੇ ਵਾਲਾ ਤੇ ਬੁਲਟ, ਘਾਂਗੇ ਵਾਲਾ ਤੇ ਖੀਰਾਂ ਵਾਲੀ ਆ।
ਬੁਲਟ। ਉਹ ਬੁਲਟ ਦੇ ਲਈ ਵੱਡੇ ਮਾਨ ਸਨਮਾਨ ਜਿਹੜੇ ਪੁੱਜੇ ਹੋਏ ਉਧਰ ਜਗਤਾਰ ਬਾਈ ਚੰਡੀਗੜ੍ਹ।
ਜਾਦੂ ਖੀਵੇ ਵਾਲਾ, ਜਾਦੂ ਖੀਵੇ ਵਾਲਾ। ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ। ਲਓ ਖੀਵੇ ਵਾਲਾ ਤੇ ਬੁਲਟ, ਇੱਥੇ ਰੱਖ। ਸਿਰਾ ਹੋ ਗਿਆ, ਸਿਰਾ ਹੋ ਗਿਆ।
ਇੱਥੇ, ਇੱਥੇ।
ਫੱਕਰ ਝੰਡੇ, ਫੱਕਰ ਝੰਡੇ, ਸਿਰਾ ਹੋ ਗਿਆ। ਲਓ ਖੀਰਾਂ ਵਾਲੀ ਬੁਲਟ ਹੈ। ਇੱਥੇ, ਇੱਥੇ।
ਲਾ ਗਿਆ ਓਏ ਸਿਰਾ ਝੋਟਾ।
ਹੁਣ ਮੈਚ ਮੁੱਕਿਆ।
ਓਏ ਫੱਕਰ ਝੰਡੇ ਵਾਲੋ, ਕਿੰਨਾ ਕੁ ਸਵਾਦ ਆਇਆ।
ਬਾਤ ਹੈ।
ਐਦੂ ਤੇ ਰੱਬ ਦਾ ਨਾਮ।
ਲੈ ਵੀ ਮਾਨਸਾ ਵਾਲਿਓ, ਆ ਜੱਫੇ ਨਾਲ ਜਿੱਤ ਹਾਰ ਹੋਈ ਹੈ, ਇੱਕ ਜੈਕਾਰਾ ਹੋ।